ਜੇ ਕੋਈ ਮਾਸਟਰਬੇਟ ਨਾ ਕਰੇ ਜਾਂ ਸੈਕਸ ਨਾ ਕਰੇ ਤੇ ਫਿਰ ਕਿੱਦਾਂ ਹੀਲ ਹੁੰਦਾ ਹੈ?
ਇਹ ਐਨਰਜੀ ਸਰੀਰ ਨੂੰ ਚਾਹੀਦੀ ਹੈ ਆਪਣੇ ਕਾਰਜ ਵਾਸਤੇ, ਆਪਣੇ ਆਪ ਨੂੰ ਬਲਵਾਨ ਕਰਨ ਵਾਸਤੇ, ਆਪਣੇ ਆਪ ਨੂੰ ਬੁੱਧੀਮਾਨ ਬਣਾਉਣ ਵਾਸਤੇ।
ਹੂੰ ਹੂੰ।
ਸਾਡੇ ਸਰੀਰ ਦੇ ਵਿੱਚ ਭਰਾ ਜੀ ਸੱਤ ਚੱਕਰ ਨੇ, ਸੈਵਨ ਚੱਕਰਾਸ। ਇਹ ਮੂਲ ਧਾਰਾ ਚੱਕਰ ਦੇ ਵਿੱਚ ਜਾ ਇਕੱਠੀ ਹੁੰਦੀ ਹੈ। ਸਾਡਾ ਪਹਿਲਾ ਚੱਕਰ ਮੂਲ ਧਾਰਾ ਆ।
ਹੂੰ
ਜਦੋਂ ਅਸੀਂ ਡਿਪਲੀਟ ਨਾ ਕਰੀਏ, ਇਹਨੂੰ ਜ਼ਾਇਆ ਨਾ ਕਰੀਏ, ਇਹ ਭਰਾ ਜੀ ਉੱਪਰ ਨੂੰ ਉੱਠਣੀ ਸ਼ੁਰੂ ਹੋ ਜਾਂਦੀ ਹੈ। ਸਾਡੀ ਨਾਭੀ ਦਾ ਚੱਕਰ ਅੱਗੇ, ਫਿਰ ਥੱਲੇ ਹੋਰ, ਫਿਰ ਦਿਲ ਲਾਗੇ, ਫਿਰ ਸਪਾਈਨ, ਫਿਰ ਕਰਾਊਨ ਚੱਕਰ,
ਦਿਮਾਗ ਤੱਕ ਪਹੁੰਚਦੀ।
ਦੁਨੀਆ ਦੇ ਵਿੱਚ ਨਿਕੋਲ ਟੈਸਲਾ ਵਰਗੇ ਜਿਹੜੇ ਵਿਦਵਾਨ ਨੇ,
ਹੂੰ
ਜਨਮ ਸਿੱਧ ਬ੍ਰਹਮਚਾਰੀ ਸੀ ਭਰਾ ਜੀ। ਦਿਮਾਗ ਦੀ ਸ਼ਕਤੀ ਇੱਥੋਂ ਪੈਦਾ ਹੋਈ ਹੈ। ਇੱਕ ਬਹੁਤ ਫੇਮਸ ਕਿਤਾਬ ਹੈ ਥਿੰਕ ਐਂਡ ਗਰੋ ਰਿਚ।
ਹੂੰ
ਬਹੁਤ ਮਹਾਨ ਲੇਖਕ ਸਨ ਨੈਪੋਲੀਅਨ ਹਿੱਲ।
ਹੂੰ
ਉਹਨਾਂ ਦੇ ਵਿੱਚ ਇੱਕ ਚੈਪਟਰ ਸੀਗਾ ਕਿਤਾਬ ਦੇ, the art of sex transmutation. ਉਹ ਕਹਿੰਦਾ ਦੁਨੀਆ ਦੇ ਵਿੱਚ ਜਿੰਨੇ ਵੀ ਵੱਡੇ ਵੱਡੇ ਲੀਡਰ ਨੇ ਜਾਂ ਪਾਵਰਫੁਲ ਲੋਕ ਨੇ, ਇਸੇ ਐਨਰਜੀ ਦਾ ਇਸਤੇਮਾਲ ਕਰਦੇ ਨੇ। ਉਹਨਾਂ ਵਿੱਚੋਂ ਹਿਟਲਰ ਵੀ ਸੀਗਾ ਇੱਕ, ਜਿਹਨੇ ਦੁਨੀਆ ਹਿਲਾ ਕੇ ਰੱਖ ਦਿੱਤੀ ਸੀ। ਕਿੱਡੀ ਪਾਵਰ ਸੀ ਉਹਦੇ ਅੰਦਰ। ਉਹਨਾਂ ਨੇ ਕਿਹਾ, ਨੈਪੋਲੀਅਨ ਹਿੱਲ ਜੀ ਨੇ ਕਿਤਾਬ ਦੇ ਵਿੱਚ, ਜਿਹੜਾ ਇਨਸਾਨ ਇਸ ਨੂੰ ਡਿਪਲੀਟ ਕਰਦਾ, ਇਸ ਨੂੰ ਨੁਕਸਾਨ ਦੇ ਵਿੱਚ ਲੈ ਕੇ ਜਾਂਦਾ, ਉਹ ਕਿਸੇ ਨੂੰ ਇਨਫਲੂਐਂਸ ਨਹੀਂ ਕਰ ਸਕਦਾ, ਉਹ ਲੀਡਰ ਫਲੌਪ ਹੋਵੇਗਾ। ਸਾਡੇ ਪੰਜਾਬ ਦੇ ਵੇਖ ਲਓ, ਪੰਜਾਬੀ ਦੇ ਵਿੱਚ ਬੋਲਦੇ ਆ ਨਾੜੇ ਦੇ ਕੱਚੇ, ਲੰਗੋਟੇ ਦੇ ਕੱਚੇ। ਭਲਵਾਨ ਮਿੱਟੀ ਪੁੱਟ-ਪੁੱਟ ਰੱਖ ਦਿੰਦੇ ਆ। ਕਿੰਨੀ ਹਸੀਨ ਸ਼ਕਤੀ ਹੁੰਦੀ ਆ। ਪੁਰਾਤਨ ਭਲਵਾਨ ਦੀ ਪਾਵਰ ਹੀ ਲੰਗੋਟੇ ਕਰਕੇ ਸੀ। ਭਾਵ ਜਤੀ ਸਤੀ, ਕਿਸੇ ਦੀ ਧੀ ਭੈਣ ਵੱਲ ਅੱਖ ਪੁੱਟ ਕੇ ਨਹੀਂ ਵੇਖਣਾ। ਗੁਰੂ ਆਪਣੇ ਸ਼ਾਗਿਰਦਾਂ ਨੂੰ ਆਪਣੇ ਨਾਲ ਹੀ ਰੱਖਦਾ ਸੀ। ਤੇ ਭਲਵਾਨੀ ਹੁੰਦੀ ਹੈ ਕੁਵਾਰਿਆਂ ਦੀ। ਜਿੱਦਣ ਇੱਕ ਬਾਪ ਆਪਣੇ ਬੱਚੇ ਨੂੰ ਅਖਾੜੇ ਦੇ ਵਿੱਚ ਲੈ ਕੇ ਜਾਂਦਾ ਸੀ ਗੁਰੂ ਦੇ ਕੋਲ, ਉਸਤਾਦ ਦੇ ਕੋਲ, ਤੇ ਪਹਿਲਾ ਜਿਹੜਾ ਉਹ ਅਸੂਲ ਉਸਤਾਦ ਵੱਲੋਂ ਦੱਸਿਆ ਜਾਂਦਾ ਸੀ, ਲੰਗੋਟੇ ਦਾ ਪੱਕਾ। ਤੇ ਦੂਜਾ, ਜਿੰਨਾ ਚਿਰ ਭਲਵਾਨੀ ਕਰਨੀ ਹੈ, ਨੋ ਮੈਰਿਜ, ਨੋ ਵਿਆਹ। ਇਹ ਸ਼ਕਤੀ ਸੀ ਉਹਨਾਂ ਦੇ ਕੋਲ। ਸਾਡੇ ਪੁਰਖਾਂ ਨੇ ਭਲਵਾਨੀ ਕਮਾਈ ਆ, ਉਹ ਦੱਸ ਕੇ ਗਏ ਨੇ ਸਾਨੂੰ, ਅਗਲੀ ਪੀੜ੍ਹੀ ਨੂੰ। ਤੇ ਅੱਜ ਦੇ ਭਲਵਾਨ ਇੰਜੋਏ ਕਰਦੇ ਨੇ, ਵਿਆਹੇ ਵੀ ਨੇ। ਇੱਕ ਭਲਵਾਨ ਦਾ ਰਿਲੇਸ਼ਨ ਹੋ ਸਕਦਾ ਕਿਸੇ ਕੁੜੀ ਦੇ ਨਾਲ? ਉਹ ਕਾਹਦਾ ਭਲਵਾਨ ਆ ਜਿਹੜਾ ਲੰਗੋਟਾ ਹੀ ਖੋਲ ਗਿਆ ਆਪਣਾ? ਕਮਜ਼ੋਰੀ ਆ ਗਈ, ਹੁਣ ਡੰਡ ਬੈਠਕਾਂ ਕਿੱਥੋਂ ਵੱਜਣੀਆਂ ਨੇ? ਲੈਣਗੇ ਸਪਲੀਮੈਂਟ, ਸਟੀਰੋਇਡ। ਇਹ ਕਾਹਦੀ ਭਲਵਾਨੀ ਆ?
ਅਸੀਂ ਜਦੋਂ ਪੰਜਾਬ ਨੈਸ਼ਨਲ ਗੇਮਸ ਦੀ ਤਿਆਰੀ ਕਰਦੇ ਸੀ, ਹੰਡਰਡ ਟੂ ਹੰਡਰਡ ਮੀਟਰ ਅਸੀਂ ਖਿਡਾਰੀ ਹਾਂ। ਇੰਨਾ ਬੁਰਾ ਹਾਲ ਆ ਲੜਕੇ ਲੜਕੀਆਂ ਦਾ ਕਿ ਗਰਾਊਂਡ ਦੇ ਵਿੱਚ ਭਰਾ ਜੀ ਪ੍ਰੈਕਟਿਸ ਕਰਨ ਵਾਸਤੇ ਇੰਜੈਕਟ ਕਰਦੇ ਸੀ ਆਪਣੀ ਬਾਡੀ ਦੇ ਵਿੱਚ। ਪ੍ਰੈਕਟਿਸ ਕੀ ਚੀਜ਼ ਹੈ?
ਪ੍ਰੈਕਟਿਸ ਲਈ।
ਟੀਕੇ ਖਿਲਰੇ ਹੁੰਦੇ ਸੀਗੇ ਤੇ ਵੇਖ ਕੇ ਰੋਣਾ ਆਉਂਦਾ ਸੀਗਾ। ਇਹ ਸਾਡੇ ਪੰਜਾਬ ਦੀ ਜਵਾਨੀ ਆ। ਆ ਜਿਹੜੇ ਤੁਸੀਂ ਪਿੰਜਰ ਸਰੀਰ ਵੇਖਣ ਡੇ ਆ ਨਾ, ਦੁਰਬਲ ਜੇ, ਤੇ ਕੋਈ ਗੱਲਬਾਤ ਨਹੀਂ, ਕੁਝ ਕੋਈ ਖੁਸ਼ੀ ਨਹੀਂ, ਡਿਪਰੈਸ਼ਨ ਨੌਜਵਾਨਾਂ ਦੇ ਵਿੱਚ ਅਠਾਰਾਂ ਅਠਾਰਾਂ ਸਾਲ ਦੀ ਉਮਰ, ਇਹ ਆਹੀ ਹੈ ਸੱਤਿਆਨਾਸ਼।
ਹੂੰ
ਉੱਨੀ ਸੌ ਨੱਬੇ, ਉੱਨੀ ਸੌ ਅੱਸੀ ਲਾ ਲਓ, ਜਿਹੜੇ ਪੁਰਾਣੇ ਸੀਗੇ ਔਰ ਅੱਜ ਦੇ ਨੌਜਵਾਨ, ਤੁਸੀਂ ਵੇਖੋ ਜ਼ਮੀਨ ਅਸਮਾਨ ਦਾ ਫਰਕ ਹੈ। ਰੋਬ ਨਹੀਂ ਹੈਗਾ, ਕੋਈ ਗੱਲਬਾਤ ਨਹੀਂ, ਕਿਉਂਕਿ ਸਕੂਲ ਦੇ ਵਿੱਚ ਭਰਾ ਜੀ ਟੀਚਰਸ ਬੱਚਿਆਂ ਨੂੰ ਐਜੂਕੇਟ ਨਹੀਂ ਕਰ ਰਹੇ।
ਹੂੰ
ਟੀਚਰਸ ਨੂੰ ਖੁਦ ਨਹੀਂ ਪਤਾ ਇਹਦੇ ਬਾਰੇ। ਛੋਟੇ ਛੋਟੀ ਉਮਰ ਦੇ ਜਿਹੜੇ ਬੱਚੇ ਨੇ ਗਲਤ ਸੰਗਤ ਦੇ ਵਿੱਚ ਪੈ ਰਹੇ ਨੇ, ਆਪਸ ਵਿੱਚ ਰਿਲੇਸ਼ਨ ਬਣਾ ਰਹੇ ਨੇ। ਇਹਦੇ ਕਰਕੇ ਸਮਾਜਿਕ ਢਾਂਚਾ ਪੂਰਾ ਵਿਗੜ ਚੁੱਕਿਆ ਭਰਾ ਜੀ।
ਮਤਲਬ ਪਹਿਲੇ ਹਿਸਾਬ ਨਾਲ ਅਸੀਂ ਦੇਖਦੇ ਸੀ ਜਿੱਦਾਂ ਗੁਰੂਕੁਲ ਹੁੰਦੇ ਸੀ ਵੀ ਤੇਰਾਂ ਸਾਲ ਦਾ ਬੱਚਾ ਗੁਰੂਕੁਲ 'ਚ ਚਲਾ ਜਾਂਦਾ ਸੀ, ਉਹਨੂੰ ਬ੍ਰਹਮਚਾਰੀ ਆਸ਼ਰਮ ਵੀ ਕਿਹਾ ਜਾਂਦਾ ਸੀ, ਤੇ ਪੱਚੀ ਸੌ ਸਾਲ ਦਾ ਹੋ ਕੇ ਉਹ ਸਭ ਕੁਝ ਸਿੱਖ ਕੇ ਜਿਹੜਾ ਵਾਪਸ ਆਉਂਦਾ ਸੀ। ਤੁਹਾਡੇ ਹਿਸਾਬ ਨਾਲ ਉਹ ਬਿਲਕੁਲ ਸਹੀ ਸੀ?
ਭਰਾ ਜੀ ਉਹੀ ਕਲਚਰ ਸੀ ਸਾਡਾ, ਉਹੀ ਸਿੱਧ ਹੈ, ਉਹੀ ਕੁਦਰਤ ਦਾ ਕਾਨੂੰਨ ਸੀਗਾ।
ਹੂੰ
ਅੱਜ ਮਾਂ-ਬਾਪ ਮਹਿੰਗੀਆਂ ਫੀਸਾਂ ਭਰ ਕੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਵਾਸਤੇ ਸਭ ਕੁਝ ਕਰ ਰਿਹਾ,
ਹੂੰ
ਲੇਕਿਨ ਉਸੇ ਸਕੂਲ ਦੇ ਵਿੱਚ ਬੱਚਾ ਗਰਕ ਹੋ ਰਿਹਾ। ਅਸੀਂ ਖੁਦ ਆਈ ਸੀ ਐਸ ਈ ਬੋਰਡ ਦੇ ਵਿੱਚ ਪੜ੍ਹੇ ਹਾਂ, C B S E board, Punjab board, Bombay university, Delhi ਦੇ ਵਿੱਚ। ਭਰਾ ਜੀ ਜਿਹੜੀ ਮੇਨ ਚੀਜ਼ ਹੈ ਉਹ ਬੱਚੇ ਨੂੰ ਦਿੱਤੀ ਨਹੀਂ ਜਾਂਦੀ। ਇਹਨੂੰ ਆਪਾਂ ਬੋਲਦੇ ਹਾਂ ਗੁਲਾਮ ਕਲਚਰ।
ਹੂੰ
ਗੁਲਾਮੀ ਸਾਨੂੰ ਦਿੱਤੀ ਜਾ ਰਹੀ ਸਾਡੇ ਖੂਨ ਦੇ ਵਿੱਚ ਪੈਂਦੇ ਸੱਟੇ
ਹੂੰ ਹੂੰ
ਪੈਂਦੇ ਸੱਟੇ ਸਾਨੂੰ ਬ੍ਰਹਮਚਰਯ ਬਾਰੇ, ਜਤ ਸਤ ਬਾਰੇ ਸਿਖਾਉਣਾ ਚਾਹੀਦਾ।
ਹੂੰ
ਹਰ ਟੀਚਰ ਨੂੰ ਇਹਦੀ ਡੀਪ ਨੌਲੇਜ ਹੋਣੀ ਜ਼ਰੂਰੀ ਆ।
ਹੂੰ
ਹੈਰੋਇਨ, ਕੋਕੇਨ, ਇਹ ਡਰੱਗਸ ਦਾ ਵੀ ਚੈਪਟਰ ਹੋਣਾ ਚਾਹੀਦਾ।
ਹੂੰ
ਵੱਖ-ਵੱਖ ਤਰ੍ਹਾਂ ਦੇ ਨਸ਼ੇ, ਇੱਥੋਂ ਤੱਕ ਕਿ ਅਸੀਂ ਕਹਿੰਦੇ ਵੀ ਚਾਹ ਦੇ ਬਾਰੇ ਵੀ ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ।
ਚਾਹ ਮਾੜੀ ਆ?
ਸਾਡੇ ਬਲੱਡ ਲਾਈਨ ਵਾਸਤੇ, ਡੀ ਐਨ ਏ ਵਾਸਤੇ ਟੀ ਕੌਫੀ ਨਹੀਂ ਬਣੀ ਭਰਾ ਜੀ, ਬਿਲਕੁਲ ਨਹੀਂ।
ਕੌਫੀ ਵੀ ਨਹੀਂ ਬਣੀ? ਡਾਕਟਰ ਕਹਿੰਦੇ ਕੌਫੀ ਵਧੀਆ ਬਹੁਤ ਆ।
ਕਿਉਂਕਿ ਜਿਹੜੀ ਚੀਜ਼ ਸਾਡੇ ਵਾਸਤੇ ਬਣੀ ਹੁੰਦੀ, ਪਰਮਾਤਮਾ ਇਨਸਾਨ ਦੇ ਆਲੇ ਦੁਆਲੇ ਉਸ ਨੂੰ ਪੈਦਾ ਕਰ ਦਿੰਦਾ। ਸਾਡੇ ਆਲੇ ਦੁਆਲੇ ਪੈਦਾ ਨਹੀਂ ਹੁੰਦੀ। ਖੇਡ ਕੀ ਆ, ਜਿੱਥੇ ਇਹ ਪੈਦਾ ਹੋ ਰਹੀ ਆ, ਇਹਦੀ ਪ੍ਰੋਡਕਸ਼ਨ ਹੁੰਦੀ ਆ ਕੌਫੀ ਦੀ, ਜਾਂ ਹੋਰ ਵੀ ਆਪਾਂ ਧਾਤਾਂ ਲਾ ਸਕਦੇ ਨੇ ਚੀਜ਼ਾਂ। ਭਰਾ ਜੀ ਉੱਥੋਂ ਦਾ ਟੈਂਪਰੇਚਰ ਵਿੰਟਰ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਲੋ ਆ।
ਲੋ।
ਇਨਸਾਨ ਦੇ ਹੱਥ ਪੈਰ ਸੁੰਨ ਹੋ ਜਾਂਦੇ ਨੇ, ਮਰ ਵੀ ਸਕਦਾ। ਤੇ ਕੁਦਰਤ ਨੇ ਉਸ ਨੂੰ ਦਾਤ ਬਖਸ਼ੀ ਹੈ ਵੀ ਭਾਈ ਕੌਫੀ ਜਾਂ ਟੀ ਲੈ ਲਾ ਤੇ ਜਿਹੜਾ ਥੋੜਾ ਜਿਹਾ ਬਲੱਡ ਪ੍ਰੈਸ਼ਰ ਹਾਈ ਕਰ ਦਿੰਦੇ ਆ, ਖੂਨ 'ਚ ਗਰਮੀ ਆ ਜਾਣੀ, ਸਰੀਰ 'ਚ ਗਰਮੀ ਪੈਦਾ ਹੋ ਜਾਣੀ ਹੈ, ਸਟੇਬਲਾਈਜ਼ ਹੋ ਜਾਂਦਾ ਇਨਸਾਨ, ਵਧੀਆ ਤੁਰਦਾ ਫਿਰਦਾ।
ਹੂੰ ਹੂੰ
ਕਿਉਂਕਿ ਦਸ ਦਸ ਮਹੀਨੇ ਤੇ ਬਰਫ਼ ਪਈ ਰਹਿੰਦੀ ਹੈ ਬਾਹਰਲੇ ਦੇਸ਼ਾਂ 'ਚ।
ਜ ਜਿਹਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ, ਉਹਨੂੰ ਫਿਰ ਕੌਫੀ ਜਾਂ ਚਾਹ ਨਹੀਂ ਪੀਣੀ ਚਾਹੀਦੀ?
ਇਨਸਾਨ ਵਾਸਤੇ ਜਿੰਨਾ ਜ਼ਿਆਦਾ ਭਰਾ ਜੀ ਬਲੱਡ ਪ੍ਰੈਸ਼ਰ ਲੋ ਹੋਵੇ ਓਨਾ ਵਧੀਆ। ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਧਿਆਨ ਲਾਉਂਦੇ ਹਾਂ, ਸਮਾਧੀ ਦੇ ਵਿੱਚ ਜਾਂਦੇ ਨੇ ਭਗਤ, ਬਲੱਡ ਪ੍ਰੈਸ਼ਰ ਜ਼ੀਰੋ ਹੁੰਦਾ, ਦਿਲ ਦੀ ਧੜਕਣ ਰੁਕ ਜਾਂਦੀ ਹੈ। ਬੀਪੀ ਜਿੰਨਾ ਲੋ ਹੋਵੇ ਓਨਾ ਮਨ ਸ਼ਾਂਤ ਹੁੰਦਾ।
ਪਰ ਅਸੀਂ ਦੇਖਦੇ ਹਾਂ ਅਕਸਰ ਜਿਹਦਾ ਬੀ ਪੀ ਲੋ ਹੁੰਦਾ, ਉਹਦੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ।
ਭਰਾ ਜੀ ਕਮਜ਼ੋਰੀ ਕਰਕੇ ਜਦੋਂ ਸਰੀਰ ਦਾ ਸੱਤਿਆਨਾਸ਼ ਮਾਰ ਦਿੱਤਾ ਤੇ ਫਿਰ ਇਹ ਲੋਕ ਚਾਹ ਮੰਗਣਗੇ ਹੀ ਮੰਗਣਗੇ, ਤੁਰ ਨਹੀਂ ਸਕਦੇ ਚਾਹ ਦੇ ਬਗੈਰ, ਤੋੜ ਲੱਗੂਗੀ ਇਹਨਾਂ ਨੂੰ। ਸਰੀਰ 'ਚ ਦਰਦਾਂ ਪੈਦਾ ਹੋਣਗੀਆਂ। ਦਰਦਾਂ ਕਿਵੇਂ ਪੈਦਾ ਹੁੰਦੀਆਂ?
ਹੂੰ
ਜਦੋਂ ਸਰੀਰ ਨੂੰ ਤੁਸੀਂ ਉਹ ਵੇਲਣੇ ਦੇ ਵਿੱਚੋਂ ਲੰਘਾ ਕੇ ਰੱਖ ਦੋਗੇ ਆਪਣਾ।
ਹੂੰ।
ਜਿਹੜਾ ਰਾਤ ਨੂੰ ਗਲਤ ਕਰਮ ਕੀਤਾ ਉਹਨੇ ਸਵੇਰ ਨੂੰ ਤੁਹਾਨੂੰ ਨਤੀਜਾ ਤੇ ਦੇਣਾ ਹੀ ਆ ਨਾ, ਉਹ ਵੀ ਕਈ ਦਿਨ ਅੱਗੇ ਜਾ ਕੇ। ਮਹਾਰਾਜ ਕਹਿੰਦੇ ਨੇ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੇ, ਘੜੀ ਮਹੱਤ ਰੰਗ ਮਾਣੇ ਫਿਰ ਬਹੁਰ ਬਹੁਰ ਪਛਤਾਵੇ। ਮਹਾਰਾਜ ਕਹਿੰਦੇ ਨੇ ਵੀ ਇੰਜੋਇਮੈਂਟ ਕੀਤੀ ਆ ਨਾ ਪੰਜ ਦਸ ਮਿੰਟ ਵਾਸਤੇ, ਕੋਟ ਦਾ ਅਰਥ ਹੁੰਦਾ ਕਰੋੜਾਂ ਦਿਨ ਪਛਤਾਉਂਦਾ। ਸ਼ੇਰ ਜਤੀ ਆ, ਸਵਾਦ ਨਹੀਂ ਲੈਂਦਾ ਸ਼ੇਰਨੀ ਦੇ ਨਾਲ। ਇਹ ਸਾਡੀ ਗੁਰਬਾਣੀ ਸਾਨੂੰ ਫਰਮਾਨ ਦੇ ਰਹੀ ਆ। ਜੇ ਨੌਜਵਾਨ ਪੜ੍ਹਨਗੇ ਤਾਂ ਹੀ ਆ ਨਾ।